ਪਮੀ ਨਿਆਣੇ ਫੜੀ ਮਾਰੇ ਜੇ ਨਿਆਣੇ ਮੁਠਿਆ ਆਰੇ ਵੇਖਿਰਾਓ ਬਚਕੇ ਅੰਦਰਦੀਪ ਨੂੰ ਵੇਖੋ कृपा तरे गुलगारा घर कृपा तरे गुलगारा न कृपा तरे हर कृपा तरे गुलगारा घर कृपा तरे गुणगारा oh ਸਾਰੀ ਸੰਗਤ ਨੂੰ ਬੇਨਤੀ ਹੈ ਕਿ ਕੋਤਰਾ ਵਾਰੀ ਸਾਹਿਬ ਜਾ ਕੇ ਹਾਜ਼ਰੀ ਭਰੋ ਕਿ ਸੰਗਤ ਨੇ ਨਾਲ ਜਾਣਾ ਔਰ ਟਰੱਡੀਆਂ ਵਿੱਚ ਰਵੰਗੀ ਕਰਦੋ ਜਿਹੜੀ ਸੰਗਤ ਨੇ ਨਹੀਂ ਜਾਣਾ ਉਹ ਕੋਤਰਾ ਸਾਹਿਬਾਂ ਦੀ ਪਹੁੰਚ ਦੇ ਨਾਲ ਆਵੇ ਤੇ ਆਇਓ ਰਵੜ ਕੇ ਤਾਂ ਤੋਰ ਲਈ ਆਇਆ ਥੱਲੇ ਬੋਲ ਟਰਾਲੀ ਹੀ ਨਹੀਂ ਆ ਕਿ ਬਣਿਆ ਹੋ ਬੋਲਣਾ ਇਹਦੇ ਕੋਈ ਵੀ ਸ਼ੈ ਨਹੀਂ